ਕਿਸੇ ਨੂੰ ਹੱਕ ਨਹੀਂ ਹੈਗਾ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਚੈਲੰਜ ਕਰੇ ਇਹ ਵਿਵਾਦ ਕੋਈ ਨਵਾਂ ਨਹੀਂ ਹੈ ਕਿ 2003 ਤੋਂ ਵੀ ਹੋਇਆ ਸਿੰਘ ਸਾਹਿਬ ਗਿਆਨੀ ਗੁਜੇਂਦਰ ਸਿੰਘ ਦੀ ਵਿਦਵਾਨਤੀ ਔਰ ਉਸ ਵੇਲੇ ਇਹਨਾਂ ਨੂੰ ਸਾਰਿਆਂ ਨੂੰ ਛੇਕ ਦਿੱਤਾ ਗਿਆ ਪੰਥ ਤੋਂ ਕਿ ਬਾਕੀ ਕੋਈ ਵੀ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਚੈਲੰਜ ਨਹੀਂ ਕਰ ਸਕਦਾ ਫਰਨਾਕਦੀ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ Shri केसगढ़ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਤਖਤ Shri दमदमा ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਟੇਕ ਸਿੰਘ ਅਤੇ ਮਿਤੀ 5 ਜੁਲਾਈ 2025 ਨੂੰ ਸ਼੍ਰੋਮਣੀ ਕਾਲੀਦਾਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੇ ਬਾਬਤ ਗੈਰ ਸਿਧਾਂਤਕ ਅਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ Shri ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਢਾਲ ਗਉਣ ਦੀ ਮੰਦ ਭਾਵਨਾ ਨਾਲ ਜੋ ਫੈਸਲੇ ਕੀਤੇ ਗਏ ਹਨ ਇਹਨਾਂ ਨੂੰ ਪੂਰਨ ਰੂਪ ਵਿੱਚ ਆਪ ਪ੍ਰਵਾਨ ਕੀਤਾ ਜਾਂਦਾ ਮਤਲਬ ਇਹਨਾਂ ਨੂੰ ਬਿਲਕੁਲ ਨਹੀਂ ਮੰਨਿਆ ਜਾਂਦਾ ਨਿਤੀ 10 ਦਸੰਬਰ 2022 ਅਨੁਸਾਰ ਕਮੇਟੀ ਨੇ ਆਪ ਹੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇਹ ਲਿਖਤੀ ਰੂਪ ਵਿੱਚ ਭੇਜਿਆ ਹੋਇਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਦਾਇਤਾਂ ਦੀ ਉਲੰਘਣਾ ਕਰਨ ਵਾਲਾ ਆਪ ਹੀ ਤਨਖਾਹਿਆ ਹੋ ਜਾਂਦਾ ਹੈ। ਇਹ ਇੱਕ ਸੰਦੇਸ਼ ਆ ਕਿ ਸਮੁੱਚਾ ਪੰਥ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਉਹਦੀ ਸਰਵਉੱਚਤਾ ਨੂੰ ਚੈਲੰਜ ਕਰਨ ਵਾਲਾ ਕੋਈ ਵੀ ਹੋਵੇ ਪੰਥ ਕਦੀ ਬਰਦਾਸ਼ਤ ਨਹੀਂ ਕਰੇਗਾ। ਅਸੀਂ ਲੱਖਾਂ ਸ਼ਹਾਦਤਾਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ ਦਿੱਤੀਆਂ। ਕਿਹੜੀ ਕਮੇਟੀ ਕਿਹੜਾ ਮੈਂਬਰ ਆ ਕਿਸੇ ਨੂੰ ਹੱਕ ਨਹੀਂ ਹੈਗਾ ਅਕਾਲ ਤਖਬ ਸਾਹਿਬ ਦੀ ਸਰਵੋਚਤਾ ਨੂੰ ਚੈਲੰਜ ਕਰੇ ਔਰ ਅੱਜ ਵੀ ਪੰਜ ਸਿੰਘ ਸਾਹਿਬਾਨ ਦੀ ਕਤਰਤਾ ਤੇ ਇਸੇ ਕਰਕੇ ਠੋਸ ਫੈਸਲੇ ਲੈ ਗਏ ਅੱਜ ਦੀ ਕਤਰਤਾ ਵਿੱਚ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪੰਜਾਂ ਪਿਆਰਿਆਂ ਵੱਲੋਂ ਜੋ ਮਿੱਤੀ 21 ਮਈ 2025 ਨੂੰ ਸ੍ਰੀ ਅਕਾਲ ਤਖਬ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੜ੍ਹ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਜਥੇ ਦਾ ਟੇਕ ਸਿੰਘ ਅਤੇ ਮਿਤੀ 5 ਜੁਲਾਈ 2025 ਨੂੰ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਬਤ ਗੈਰ ਸਿਧਾਂਤਕ ਅਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਢਾਹ ਲਗਾਉਣ ਦੀ ਮੰਦ ਭਾਵਨਾ ਨਾਲ ਜੋ ਫੈਸਲੇ ਕੀਤੇ ਗਏ ਹਨ ਇਹਨਾਂ ਨੂੰ ਪੂਰਨ ਰੂਪ ਵਿੱਚ ਆਪਰਵਾਨ ਕੀਤਾ ਜਾਂਦਾ ਮਤਲਬ ਇਹਨਾਂ ਨੂੰ ਬਿਲਕੁਲ ਨਹੀਂ ਮੰਨਿਆ ਜਾਂਦਾ ਇਹ ਸਪਸ਼ਟ ਕੀਤਾ ਜਾਂਦਾ ਹੈ ਕਿ ਮਿਤੀ 21 ਮਈ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਵਿੱਚ ਪਾਸ ਕੀਤੇ ਗਏ ਮਤਾ ਨੰਬਰ 3 ਐਡਾ ਤੱਤਾ 222 ਅਤੇ ਮਤਾ ਨੰਬਰ 4 ਐਡਾ ਤੱਤਾ 223 ਬੀਤੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਏ ਪੰਜ ਸਿੰਘ ਸਹਿਬਾਨ ਇਹ ਜਿਹੜੀ ਪੁਰਾਣੀ ਮੀਟਿੰਗ ਸੀ ਗਿਆਨੀ ਹਰ ਹਰਪ੍ਰੀਤ ਸਿੰਘ ਜੀ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਗਿਆਨੀ ਰੁਘਵੀਰ ਸਿੰਘ ਜੀ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਗਿਆਨੀ ਮਲਕੀਤ ਸਿੰਘ ਜੀ ਐਡੀਸ਼ਨਲ ਹੈੱਡ ਗ੍ਰੰਥੀ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਮੰਗਲ ਸਿੰਘ ਜੀ ਪੰਜ ਪਿਆਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਕਤਰਤਾ ਮਿੱਤੀ 6 ਦਸੰਬਰ 2022 ਦੇ ਆਦੇਸ਼ ਨੰਬਰ ਅਡਾ ਤਤਾ 163 ਦੀ ਪ੍ਰਵੋਧਤਾ ਕਰਦਿਆਂ ਅਸੀਂ ਕੀਤੇ ਗਏ ਸਨ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਮਾਮਲਿਆਂ ਨਾਲ ਸੰਬੰਧ ਵਿੱਚ ਉਤੋਂ ਦੀ ਪ੍ਰਬੰਧਕ ਕਮੇਟੀ ਨੂੰ ਆਪਣਾ ਪੱਖ ਰੱਖਣ ਲਈ ਆਦੇਸ਼ ਕੀਤੇ ਗਏ ਸਨ ਪਰੰਤੂ ਉਹਨਾਂ ਵੱਲੋਂ ਹੁਣ ਤੱਕ ਅਜਿਹਾ ਨਹੀਂ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ ਦੀ ਪਾਲਣਾ ਕਰਨ ਦੀ ਬਜਾਏ ਭਾਈ ਗੁਰਦਿਆਲ ਸਿੰਘ ਜਿਨ੍ਹਾਂ ਦੀਆਂ ਪੰਥਕ ਸੇਵਾਵਾਂ ਉੱਪਰ ਰੋਕ ਲੱਗੀ ਹੈ ਔਰ ਇਹ ਰੋਕ 2022 ਤੋਂ ਲੱਗੀ ਹੋਈ ਹੈ ਉਹ ਹੁਣ ਵੀ ਮੁੱਖ ਸਾਜ਼ਿਸ਼ ਘਾੜੇ ਬਣ ਕੇ ਅਤੇ ਪੰਥ ਵਿਰੋਧੀ ਤਾਕਤਾਂ ਦਾ ਹੱਥ ਟੋਕਾ ਬਣ ਕੇ ਤਖਤ ਸਹਿਬਾਨ ਵਿਚਕਾਰ ਦਰਾਰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਭਾਈ ਗੁਰਦੇਵਾਲ ਸਿੰਘ ਨੂੰ ਉਦੋਂ ਕਿਹਾ ਸੀ ਬਦਲੀ ਕਰ ਦੋ ਪਰ ਅਜੇ ਵੀ ਉੱਥੇ ਹੀ ਹੈ ਔਰ ਇਹ ਮਾਮਲਾ 2022 ਦਾ ਇਹਨਾਂ ਦੀ ਭੂਮਿਕਾ ਨੂੰ ਦੇਖਦਿਆਂ ਭਾਈ ਗੁਰਦੇਵਾਲ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ ਤਖਤ ਸ੍ਰੀ ਹਰਮੰਦਰਜੀ ਪਟਨਾ ਸਾਹਿਬ ਨੂੰ ਤਨਖਾਹੀਆ ਐਲਾਨ ਕੀਤਾ ਜਾਂਦਾ ਹੈ ਅਤੇ ਜੇਕਰ ਕੋਈ ਇਹਨਾਂ ਨੂੰ ਗੁਰਮਤ ਸਮਾਗਮ ਜਾਂ ਪੰਥਕ ਸਟੇਜ 'ਤੇ ਬੁਲਾਏਗਾ ਤਾਂ ਉਹਨਾਂ ਵਿਰੁੱਧ ਵੀ ਪੰਥਕਰਵਤਾ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਜਦੋਂ ਤੱਕ ਭਾਈ ਗੁਰਦੇਵਾਲ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਖਿਮਾ ਜਾਂਚਨਾ ਕਰਦੇ ਆ ਆਪਣਾ ਪੱਖ ਨਹੀਂ ਰੱਖਦੇ ਖਾਲਸਾ ਪੰਥ ਇਹਨਾਂ ਨੂੰ ਮੂੰਹ ਨਾ ਲਾਵੇ ਮਿਤੀ 21 ਮਈ 2025 ਨੂੰ ਹੋਏ ਅਦੇਸ਼ਾ ਪ੍ਰੰਥ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਬਲਾਰਾ ਹਰਪਾਲ ਸਿੰਘ ਜਿਹਨੂੰ ਲੋਕ ਜੋਲ ਵੀ ਕਹਿੰਦੇ ਆ ਲਗਾਤਾਰ ਮੀਡੀਆ ਸੋਸ਼ਲ ਮੀਡੀਆ ਰਾਈ ਸ਼ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਤੇ ਸਰਵੋਚਤਾ ਵਿਰੁੱਧ ਕੂੜ ਪ੍ਰਚਾਰ ਕਰਦੇ ਆ ਰਹੇ ਹਨ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਪੱਤਰ ਨੰਬਰ TPS ਵਿਸ਼ੇਸ਼ 2022 ਇਹ ਇਹਨਾਂ ਦੀ ਆਪਣੀ ਕਮੇਟੀ ਦਾ ਹੈਗਾ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਇਹਨਾਂ ਦਾ ਮਸਲਾ ਖੜਾ ਹੋਇਆ ਸੀ ਉਦੋਂ ਫਿਰ ਇਹ ਬਾਅਦ ਚ ਪੱਤਰ ਨਿਕਲਿਆ ਮਿਤੀ 10 ਦਸੰਬਰ 2022 ਅਨੁਸਾਰ ਕਮੇਟੀ ਨੇ ਆਪ ਹੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇਹ ਲਿਖਤੀ ਰੂਪ ਵਿੱਚ ਭੇਜਿਆ ਹੋਇਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਦਾਇਤਾਂ ਦੀ ਉਲੰਘਣਾ ਕਰਨ ਵਾਲਾ ਆਪ ਹੀ ਤਨਖਾਹਿਆ ਹੋ ਜਾਂਦਾ ਹੈ ਤਖਤ ਸ਼੍ਰੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਇੱਕ ਹੋਰ ਮੈਂਬਰ ਡਾਕਟਰ ਗੁਰਮੀਤ ਸਿੰਘ ਦੀ ਭੂਮਿਕਾ ਵੀ ਮੁੱਖ ਸਾਜ਼ਿਸ਼ ਘਾੜੇ ਵਜੋਂ ਸਾਹਮਣੇ ਆਈ ਹੈ ਇਸ ਲਈ ਹਰਪਾਲ ਸਿੰਘ ਅਤੇ ਡਾਕਟਰ ਗੁਰਮੀਤ ਸਿੰਘ ਨੂੰ ਤਨਖਾਹਿਆ ਕਰਾਰ ਦਿੱਤਾ ਜਾਂਦਾ ਹੈ ਜਦੋਂ ਤੱਕ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਆਪਣੀਆਂ ਗਲਤੀਆਂ ਦੀ ਖੀਮਾ ਜਾਂਚਨਾ ਨਹੀਂ ਕਰਦੇ ਉਦੋਂ ਤੱਕ ਖਾਲਸਾ ਪੰਥ ਇਹਨਾਂ ਨੂੰ ਮੂੰਹ ਨਾ ਲਗਾਈ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਜੋਤ ਸਿੰਘ ਸੋਹੀ ਸੀਨੀਅਰ ਮੀਤ ਪ੍ਰਧਾਨ ਲਖਵਿੰਦਰ ਸਿੰਘ ਗੁਰਵਿੰਦਰ ਸਿੰਘ ਜੂਨੀਅਰ ਮੀਤ ਪ੍ਰਧਾਨ ਇੰਦਰਜੀਤ ਸਿੰਘ ਜਨਰਲ ਸਕੱਤਰ ਹਰਬੰਸ ਸਿੰਘ ਸਕੱਤਰ ਗੋਬਿੰਦ ਸਿੰਘ ਲੰਗੋਵਾਲ ਮੈਂਬਰ ਰਾਜਾ ਸਿੰਘ ਮੈਂਬਰ ਮਹਿੰਦਰਪਾਲ ਸਿੰਘ ਮੈਂਬਰ ਨੂੰ 15 ਦਿਨਾਂ ਦੇ ਵਿੱਚ ਆਪਣਾ ਪੱਖ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਰੱਖਣ ਦਾ ਆਦੇਸ਼ ਕੀਤਾ ਗਿਆ ਜਿਹੜੀ ਬਾਕੀ ਕਮੇਟੀ ਆ ਇਸ ਉਪਰੰਤ ਪੰਥ ਕਰਵੈਤਾ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਜੇ ਇਹ 15 ਦਿਨਾਂ ਦੇ ਵਿੱਚ ਵਿੱਚ ਨਹੀਂ ਆਉਂਦੇ ਅੱਜ ਦੀ ਇਕਤਰਤਾ ਦੇ ਵਿੱਚ ਦੇਖੋ ਮੈਂ ਬਹੁਤ ਵਾਰੀ ਇਹ ਗੱਲ ਕਹਿਣਾ ਪੰਥ ਜਦੋਂ ਵੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਦੀ ਗੱਲ ਆਊਗੀ ਤਾਂ ਪੰਥ ਤੁਹਾਨੂੰ ਇੱਕ ਮੁੱਠ ਨਜ਼ਰ ਆਊਗਾ ਪੰਥ ਦੇ ਵੱਡੇ ਹਿੱਤਾਂ ਦੀ ਗੱਲ ਆਊਗੀ ਪੰਥ ਇੱਕ ਮੁੱਠ ਨਜ਼ਰ ਆਊਗਾ ਔਰ ਅੱਜ ਦੀ ਇਕਤਰਤਾ 'ਚ ਜਿੱਥੇ ਦਾਸ ਸ਼ਾਮਿਲ ਆ ਸਿੰਘ ਸਾਹਿਬ ਗਿਆਨੀ ਟੇਕ ਸਿੰਘ ਦੀ ਸ਼ਾਮਿਲ ਆ ਸਿੰਘ ਸਾਹਿਬ ਗਿਆਨੀ ਰਾਜਦੀਪ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ਼ਾਮਿਲ ਆ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਗ੍ਰੰਥੀ ਸ੍ਰੀ ਹਰਮੰਦਰ ਸਾਹਿਬ ਸ਼ਾਮਿਲ ਨੇ ਔਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਦੀ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਇਹ ਸ਼ਾਮਿਲ ਨੇ ਔਰ ਅੱਜ ਦੀ ਇਕੱਤਰਤਾ ਨੇ ਅੱਜ ਗੁਰਮੁਖ ਬੈਸੋ ਸਫਾ ਵਿਸ਼ਾਏ ਦੇ ਅਨੁਸਾਰ ਆਪਾਂ ਬੈਠੇ ਆ ਔਰ ਇਹ ਇੱਕ ਸੰਦੇਸ਼ ਆ ਕੇ ਸਮੂਚਾ ਪੰਥ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਉਹਦੀ ਸਰਵੋਚਤਾ ਨੂੰ ਚੈਲੰਜ ਕਰਨ ਵਾਲਾ ਕੋਈ ਵੀ ਹੋਵੇ ਪੰਥ ਕਦੀ ਬਰਦਾਸ਼ਤ ਨਹੀਂ ਕਰੇਗਾ ਨਾ ਸਾਡੀਆਂ ਜਿਹੜੀਆਂ ਸ਼ਖਸੀਅਤਾਂ ਹਨ ਧਾਰਮਿਕ ਉਹ ਬਰਦਾਸ਼ਤ ਕਰਨਗੀਆਂ ਵਾਹਿਗੁਰੂ ਜੀ ਕਾ ਖਾਲਸਾ ਸਿੰਘ ਸਾਹਿਬ ਸਿੰਘ ਸਾਹਿਬ ਅਗਰ ਹੱਲ ਕੀਤਾ ਹੋਵੇ ਸਕਦਾ ਬਾਕੀ ਕਿੱਦਾਂ ਹੁੰਦਾ ਦੇਖੋ ਦੇਖੋ ਵਿਵਾਦ ਇਹ ਵਿਵਾਦ ਕੋਈ ਨਵਾਂ ਨਹੀਂ ਆ ਕਿ 2003 ਚ ਵੀ ਹੋਇਆ ਸਿੰਘ ਸਾਹਿਬ ਗਿਆਨੀ ਜੁਗਿੰਦਰ ਸਿੰਘ ਜੀ ਵਿਦਵਾਨਤੀ ਔਰ ਉਸ ਵੇਲੇ ਇਹਨਾਂ ਨੂੰ ਸਾਰਿਆਂ ਨੂੰ ਸ਼ੇਖ ਦਿੱਤਾ ਗਿਆ ਹੈ ਪੰਥ ਚੋ 8 ਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਮਹਾ ਦੋਸ਼ੀ ਕਰਾਰ ਦਿੱਤਾ ਉਦੋਂ ਸਿੰਘ ਸਾਹਿਬ ਗਿਆਨੀ ਜੁਗਿੰਦਰ ਸਿੰਘ ਜੀ ਵਿਦਾਂਤੀ ਗ੍ਰੰਥੀ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਗਿਆਨੀ ਜਗਤਾਰ ਸਿੰਘ ਜੀ ਜਿਹੜੇ ਹੁਣ ਦੁਨੀਆ ਤੇ ਨਹੀਂ ਰਾ ਗੁਰਪ੍ਰਵਾਸੀ ਉਦੋਂ ਵੀ ਇਹ ਗੱਲ ਹੋਈ ਹੈ ਤਿੰਨ ਦੇ ਵਿੱਚ ਜਿਹੜਾ ਮਤਾ ਹੋਇਆ ਉਸੇ ਕਰਕੇ ਹੋਇਆ ਸੀ ਵੀ ਆਪਾਂ ਇਹਦੇ ਤੇ ਕੈਮ ਰਹਿਣਾ ਪਰ ਇਹ ਲਗਾਤਾਰ ਉਹਦੀ ਲੰਘਣਾ ਕਰ ਰਹੇ ਦੇਖੋ ਜਿੱਥੋਂ ਤੱਕ ਉਹਨਾਂ ਦੇ ਸਥਾਨਕ ਫੈਸਲਿਆਂ ਦੀ ਗੱਲ ਆ ਉਹ ਕਰ ਸਕਦੇ ਆ ਹੁਣ ਪਿਛੇ ਜੇ ਤੁਸੀਂ ਵੀ ਇਹਨਾਂ ਦੇ ਪਰਿਵਾਰਾਂ ਦੀਆਂ ਫੋਟੋਆਂ ਮੈਂ ਵਾਇਰਲ ਹੋਈਆਂ ਕੀ ਜਿਨ੍ਹਾਂ ਦੇ ਪਰਿਵਾਰ ਖੁਦ ਸਾਫ਼ਤ ਸੂਰਤ ਨਹੀਂ ਆ ਔਰ ਸਿਕਟਾਂ ਬੀੜੀਆਂ ਦੇ ਇਲਜ਼ਾਮ ਆ ਉਹ ਸਾਡੇ ਪਾਕ ਮੁਬਾਰਕ ਤਖਤਾਂ ਦੇ ਸੇਵਾ ਕਰਨ ਦੇ ਹੱਕਦਾਰ ਹਨ ਇਹ ਪੰਥ ਫੈਸਲਾ ਕਰੇ ਦੇਖੋ ਤਖਤ ਸਾਡਾ ਹਜੂਰ ਸਾਹਿਬ ਹੀ ਆ ਪਰ ਉੱਥੋਂ ਦਾ ਜਿਹੜਾ ਹਜ਼ੂਰੀ ਖਾਲਸਾ ਉਹ ਮਰਿਆਦਾ ਦੇ ਵਿੱਚ ਪਰਪੱਕਾ ਸਿੰਘ ਸਾਹਿਬ ਉੱਥੋਂ ਦੀ ਮਰਿਆਦਾ ਤੇ ਪਰਪੱਕਾ ਬਾਣੀ ਬਾਣੇ ਦੇ ਧਾਰਨੀ ਆ ਕਦੀ ਕੋਈ ਸਵਾਲ ਨਹੀਂ ਖੜਾਉਂਦਾ ਇਹਨਾਂ ਦੇ ਬਾਰੇ ਤੇ ਤਿੰਨ ਦੇ ਵਿੱਚ ਵੀ ਮਸਲਾ ਖੜਾ ਅੱਥਚ ਵੀ ਖੜਾ ਤੋ ਤਾਂ ਕਰਕੇ ਵੇਖੋ ਜੋ ਕੁਝ ਵੀ ਹੋ ਰਿਹਾ ਗਲਤ ਹੋ ਰਿਹਾ ਪੰਥ ਨੂੰ ਵੇਖਣਾ ਚਾਹੀਦਾ ਜੇ ਜੇ ਸਿੱਧਰ ਨੇ ਜਿਤਨਾ ਚੁਣੌਤੀ ਦਿੱਤੀ ਆ ਕੱਲ ਨੂੰ ਦੂਸਰੇ ਤੱਕ ਸਾਹਿਬ ਕੋਈ ਦੇ ਸਕਦੇ ਆ ਤੇ ਕੋਈ ਇਹਦੇ ਪੱਕੇ ਹਲ ਵਾਸਤੇ ਸਰਉ ਦੇਸ਼ ਤੇ ਪਹਿਲਾਂ ਵੀ ਜਾਰੀ ਹੋਇਆ ਸੀ ਅੱਜ ਵੀ ਜਾਰੀ ਹੋਇਆ ਕੋਈ ਸੇਵਿਤ ਤੇ ਬੰਦੀਆਂ ਦੀ 15 ਜਿੱਥੇ ਬੰਦੀਆਂ ਦਾ ਕੋਈ ਵੱਡਾ ਇਕੱਠ ਬੁਲਾਇਆ ਜਾ ਸਕਦਾ ਜੀ ਇਸ ਸਬੰਦੇ ਨਹੀਂ ਦੇਖੋ ਮੈਨੂੰ ਆਸ ਆ ਕਿ ਬਾਕੀ ਕੋਈ ਵੀ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਸਰਵੋਚਨ ਨੂੰ ਚੈਲੰਜ ਨਹੀਂ ਕਰਦਾ ਪਰ ਨਾ ਕਦੀ ਹੋਇਆ ਜਿਵੇਂ ਇਹਨਾਂ ਨੇ ਮਾਨ ਸਿੰਘ ਦਾ ਜ਼ਿਕਰ ਕੀਤਾ 84 ਦਾ ਪਤਾ ਨਹੀਂ ਪੰਥ ਕਿਉਂ ਨਹੀਂ ਧਿਆਨ ਦੇ ਰਿਹਾ ਪੰਥ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਵੀ ਸਾਡੇ ਪੰਜ ਪਿਆਰੇ ਆ ਖਾਸ ਕਰਕੇ ਪਟਨਾ ਸਾਹਿਬ ਦੇ ਮਸਲੇ ਉਹ ਗੁਰੂ ਨੂੰ ਪਰਣਾਏ ਹੋਣੇ ਚਾਹੀਦੇ ਆ ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ ਨੂੰ ਸਰ ਜੀ ਇੱਕ ਆਸਵਾਲ ਆ ਇੱਕ ਇੱਕ ਕਮੈਂਟ ਸਵਾਲ ਕਰਨਾ ਦੇ ਵਿੱਚ ਜ਼ਰੂਰੀ ਹੈ 6 ਜੂਨ ਨੂੰ ਮਹੱਤਵ ਸਮਾਗਮ ਦੇ ਵਿੱਚ ਭਾਈ ਗੁਰदयाल ਸਿੰਘ ਭਾਈ ਬਲਦੇਵ ਸਿੰਘ ਤੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਇੱਕੋ ਸਟੇਜ ਤੇ ਸਨ ਬਾਬਾ ਹਰਨਾਮ ਸਿੰਘ ਨੇ ਉਹ ਪ੍ਰੋਗਰਾਮ ਕੀਤਾ ਸੀ ਇਸ ਸੰਬੰਧ ਦੇ ਵਿੱਚ ਕੀ ਅਕਾਲ ਤਖਤ ਸਭ ਕੋਈ ਨੋਟਿਸ ਲਏਗਾ ਅੱਜ ਤੋਂ ਬਾਅਦ ਕੋਈ ਵੀ ਕਰੇਗਾ ਉਹਦਾ ਨੋਟਿਸ ਲਿਆ ਜਾਊਗਾ ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਿੰਨਾ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਨੇ ਅੱਜ ਪੂਰਾ ਸਾਥ ਦਿੱਤਾ ਔਰ ਉਹਨਾਂ ਦੀ ਮੇਰੇ ਨਾਲ ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ। ਔਰ ਉਹਦੇ ਵਿੱਚ ਉਹਨਾਂ ਨੇ ਕਿਹਾ ਸਿੰਘ ਸਾਹਿਬ ਗਿਆਨੀ ਰਕਬੀਰ ਸਿੰਘ ਉਹਨਾਂ ਨੇ ਕਿ ਜਿਥੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਦੀ ਗੱਲ ਆ ਤੇ ਸਿੰਘ ਸਾਹਿਬ ਆਪਾਂ ਤੁਹਾਡੇ ਨਾਲ ਆ ਤੇ ਡਟ ਕੇ ਖੜੇ ਆ। ਇਹਨੂੰ ਮੈਂ ਕਹਿੰਦਾ ਵੀ ਪੰਥ ਹਮੇਸ਼ਾ ਜਦੋਂ ਸਰਬੋਚਤਾ ਦੀ ਗੱਲ ਆ ਉਹ ਇਕੱਠਾ ਹੋ ਜੂਗਾ। ਅੱਜ ਜਦੋਂ ਇਹ ਸਾਰਾ ਮਾਮਲਾ ਆਇਆ ਵਾ ਤੇ ਅੱਜ ਉਹਨਾਂ ਨੇ ਪੂਰਾ ਸਾਥ ਦਿੱਤਾ ਤੇ ਮੈਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ ਹਾਂ ਅੱਜ ਤੱਕ ਕੋਈ ਅਕਾਲ ਤਖਤ ਸਾਹਿਬ ਦੇ ਸਾਹਮਣੇ ਅੜਿਆ ਨਹੀਂ ਨਹੀਂ ਅੜਦਾ ਚੁਕਣਾ ਪੈਣਾ ਤੇ ਲਿਫਣਾ ਪੈਣਾ ਦੇਖੋ ਮਿੱਠਤ ਨਹੀਂ ਵੀ ਨਾਨਕਾ ਗੁਣ ਚੰਗੀਆਂ ਹੀਆਂ ਤਤ ਗੁਰੂ ਦੇ ਅੱਗੇ ਨਿਵਣ ਦੇ ਵਿੱਚ ਕੋਈ ਬੁਰਾਈ ਨਹੀਂ ਹੈ ਭਲਾਵਾ ਇਹ ਜ਼ਿੰਮੇਵਾਰਤਾ ਤੇ ਤਨਖਾਹ ਯੋਗੋਸ਼ਤ ਹੋਏ ਤੇ 15 ਦਿਨਾਂ ਚ ਆਪਾਂ ਸਮਾਂ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਹਾਂਜੀ ਆਈਏ ਦੇਖੋ ਉਹਨਾਂ ਨੇ ਸਮਾਵਧਣ ਦੀ ਗੱਲ ਕੀਤੀ ਹਾਂਜੀ ਔਰ ਕਾਫੀ ਇਹਨਾਂ ਦੇ ਅਧਿਕਾਰੀ ਐਗਜ਼ੀਕਟਿਵ ਵਾਲੇ ਇੱਥੇ ਆਏ ਵੀ ਆ ਆਪਾਂ ਕਿੱਧਰ ਤੇ ਆਏ ਨੇ ਜਿਹੜੇ ਇਹਨਾਂ ਦੇ ਗਰੁੱਪ ਦੇ ਪ੍ਰਧਾਨ ਦੇ ਗਰੁੱਪ 'ਚ ਨਹੀਂ ਹੈਗੇ ਉਹ ਸਾਡੇ ਕੋਲ ਆਏ ਸਾਡਾ ਸਾਰਿਆਂ ਦਾ ਇੱਕੋ ਹੀ ਗਰੁੱਪਾ ਪੰਥ ਦੇਖੋ ਆਏ ਆ ਨਾ ਕੋਈ ਵੀ ਆਇਆ ਆਪਣਾ ਕੁਝ ਪੱਖ ਰੱਖ ਗਿਆ ਕਈਆਂ ਨੇ ਸਮਾਂ ਮੰਗ ਲਿਆ ਬਾਕੀ ਅਕਾਲ ਤਖਤ ਸਾਹਿਬ ਸਰਵੋੱਚ ਚੀਫ ਖਾਲਸਾ ਦਿਵਾਨ ਪੰਥ ਦੀ ਇੱਕ ਸ਼ਾਨਾਮੱਤੀ ਸੰਸਥਾ ਵਾ ਔਰ ਇਹਦੇ ਵਿੱਚ ਜਿਹੜੀ ਮਾਦਾ ਨਾ ਵੀ ਹਰ ਮੈਂਬਰ ਅੰਮ੍ਰਿਤਧਾਰੀ ਹੋਵੇ ਉਹ ਜਿਹੜੀ ਮਾਦਾ ਮੈਨੂੰ ਪਤਾ ਲੱਗਾ ਸ਼ਾਇਦ ਇਹਨਾਂ ਨੇ ਕੋਈ 12 ਤਰੀਕ ਨੂੰ ਮੀਟਿੰਗ ਰੱਖੀ ਆ ਵੈਸੇ ਇਹਦੇ ਜਦੋਂ ਦੇਸ਼ ਗਿਆ ਤੇ ਇਹਨਾਂ ਨੂੰ ਮੀਟਿੰਗ ਨਹੀਂ ਰੱਖਣੀ ਚਾਹੀਦੀ ਰੱਦ ਕਰ ਦੇਣੀ ਚਾਹੀਦੀ